ਵਧੀਆ ਰਿਜ਼ਲਟ ਹੈ ਜੀ, ਮੈਂ ਵਰਤਿਆ ਹੈਗਾ।
ਅੱਛਾ।
ਬਹੁਤ ਅੱਛਾ ਰਿਜ਼ਲਟ ਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤਲਵੰਡੀ ਸਾਬੋ ਪਹੁੰਚੇ ਹੋਏ ਆ। ਸੋ ਇੱਥੇ ਬਾਈ ਹੋਰੇ ਆਰਗੈਨਿਕ ਆਟਾ ਕਣਕ ਦਾ ਜਾਂ ਮਤਲਬ ਜਿੰਨੇ ਵੀ ਪ੍ਰੋਡਕਟ ਨੇ ਹੈਗੇ ਸਾਰੇ ਆਰਗੈਨਿਕ ਤਿਆਰ ਕਰਦੇ ਨੇਗੇ। ਇਹਦੀ ਲੋਕੇਸ਼ਨ ਹੈਗੀ ਜਿਹੜੀ ਤੁਹਾਨੂੰ ਪਹਿਲਾਂ ਦੱਸ ਦਈਏ ਤਲਵੰਡੀ ਤੇ ਨੇੜੇ ਨੇੜੇ ਦੇ ਏਰੀਏ ਦੇ ਲੋਕਾਂ ਵਾਸਤੇ ਕਿ ਇੱਧਰ ਰਵਿਦਾਸ ਚੌਂਕ ਆ ਗਿਆ ਜਿਹੜਾ ਰਾਮਾ ਰੋਡ ਦੇ ਉੱਪਰ, ਇਹਦੇ ਬਿਲਕੁਲ ਨੇੜੇ ਹੀ ਆਟਾ ਚੱਕੀ ਲੱਗੀ ਹੋਈ ਹੈਗੀ। ਸੋ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਤੇ ਪ੍ਰੋਡਕਟਾਂ ਦੀ ਦੇਵਾਂਗੇ ਜਾਣਕਾਰੀ ਪ੍ਰੋਪਰ, ਕਿਹੜੇ ਕਿਹੜੇ ਪ੍ਰੋਡਕਟ ਨੇ ਇਹਨਾਂ ਕੋਲੇ ਟੋਟਲੀ, ਜਾਣੀ ਕਿ ਜਿਵੇਂ ਕੋਦਰੇ ਦਾ ਆਟਾ ਜਾਂ ਕੋਈ ਸ਼ੂਗਰ ਬਵਾਸੀਰ ਜਿੰਨੇ ਮਤਲਬ ਪੇਸ਼ੈਂਟ ਹੁੰਦੇ ਨੇਗੇ ਸਪੈਸ਼ਲੀ ਉਹਨਾਂ ਵਾਸਤੇ ਜਿਹੜੀਆਂ ਆਰਗੈਨਿਕ ਡਾਈਟ ਦੱਸੀ ਜਾਂਦੀ ਹੈਗੀ ਡਾਕਟਰਾਂ ਵੱਲੋਂ। ਸੋ ਆਰਗੈਨਿਕ ਜਿਹੜੇ ਆਟੇ ਨੇਗੇ ਸਾਰੇ ਇੱਥੇ ਮਿਲ ਜਾਂਦੇ ਨੇ। ਰੋਟੀ ਵਗੈਰਾ ਖਾਣੀ ਜਾਂ ਕਿਸੇ ਨੂੰ ਕੋਈ ਅਲਰਜੀ ਆ ਕਿਸੇ ਵੀ ਚੀਜ਼ ਤੋਂ, ਸਾਰੇ ਜਿਹੜੇ ਪ੍ਰੋਡਕਟ ਇਹਨਾਂ ਕੋਲੇ ਤਿਆਰ ਹੁੰਦੇ ਨੇ। ਸੋ ਬਾਈ ਹੋਰੇ ਆਪਾਂ ਨੂੰ ਪ੍ਰੋਡਕਟਾਂ ਦੀ ਜਾਣਕਾਰੀ ਦੇਣਗੇ ਤੇ ਨਾਲੇ ਰੇਟ ਵਗੈਰਾ ਸਾਰੇ ਟੋਟਲੀ। ਤੇ ਆਓ ਮਿਲਦੇ ਹਾਂ ਦੋਸਤੋ, ਕਰਦੇ ਹਾਂ ਗੱਲਬਾਤ। ਕੱਟ ਕਰੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਹੁਣੇ-ਹੁਣੇ ਦੱਸਿਆ, ਆਪਾਂ ਅੱਜ ਤਲਵੰਡੀ ਸਾਬੋ ਆਏ ਹੋਏ ਆ ਤੇ ਬਾਈ ਹੋਰੇ ਜਿਹੜੇ ਨੈਚੁਰਲ ਜਿਹੜੀ ਕਿ ਆਰਗੈਨਿਕ ਪ੍ਰੋਡਕਟ ਨੇ ਸਾਰੇ ਤਿਆਰ ਕਰਦੇ ਨੇ। ਇਹਦੇ ਵਿੱਚ ਇਹਨਾਂ ਕੋਲੇ ਪ੍ਰੋਡਕਟ ਕਿਹੜੇ-ਕਿਹੜੇ ਨੇ, ਸੋ ਉਹਨਾਂ ਬਾਰੇ ਬਾਈ ਹੋਰੇ ਦੱਸਣਗੇ ਆਪਾਂ ਨੂੰ। ਆਪਣੇ ਨਾਲ ਬੈਠੇ ਨੇ ਬਾਈ ਗਗਨ ਤੇ ਬਾਈ ਕ੍ਰਿਸ਼ਨ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਆਪਾਂ ਆਪਣੀ ਜਿਹੜੀ ਇਹ ਆਟਾ ਚੱਕੀ ਲਾਈ ਵੀ ਹੈਗੀ ਹਨਾ ਇੱਥੇ ਤਲਵੰਡੀ ਸਾਬੋ ਦੇ ਵਿੱਚ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਆਪਣੇ ਦੋਸਤਾਂ ਨਾਲ ਜਿਹੜੀ ਆਪਾਂ ਇਹਦੀ ਲੋਕੇਸ਼ਨ ਜਿਹੜੀ ਸ਼ੇਅਰ ਕਰ ਦਈਏ ਤਾਂ ਕਿ ਤੁਹਾਡੇ ਕੋਲੇ ਵਿਜ਼ਿਟ ਕਰਕੇ ਕੋਈ ਵੀ ਪ੍ਰੋਡਕਟ ਲੈਣਾ ਤਾਂ ਉਹਨਾਂ ਨੂੰ ਈਜ਼ੀਲੀ ਆ ਸਕਣ।
ਇਹ ਰਾਮਾ ਰੋਡ ਤਲਵੰਡੀ ਸਾਬੋ ਜੀ, ਥਾਣੇ ਦੀ ਬੈਕ ਸਾਈਡ, ਬਾਬਾ ਦੀਪ ਸਿੰਘ ਹੋਸਟਲ ਦੇ ਨਾਲ।
ਠੀਕ ਆ ਬਾਈ ਜੀ।
Main road, Rama road.
ਤੇ ਇੱਕ ਸਭ ਤੋਂ ਮੇਨ ਜਿਹੜੇ ਲੋਕੇਸ਼ਨ ਦਾ ਜਿਹੜਾ ਪੁਆਇੰਟ ਆ, ਰਵਿਦਾਸ ਚੌਂਕ ਆ ਗਿਆ ਜੀ ਇੱਧਰ ਹਨਾ?
ਨੇੜੇ ਰਵਿਦਾਸ ਚੌਂਕ।
ਨੇੜੇ ਰਵਿਦਾਸ ਚੌਂਕ ਆ ਗਿਆ ਜੀ ਹਨਾ। ਸੋ ਬਾਈ ਜਿਹੜੇ ਹੁਣ ਆਪਾਂ ਪ੍ਰੋਡਕਟ ਤਿਆਰ ਕਰਦੇ ਆ, ਇਹਦੇ ਵਿੱਚ ਕਿਹੜੇ-ਕਿਹੜੇ ਪ੍ਰੋਡਕਟ ਨੇ ਜਿਹੜੇ ਆਪਾਂ ਤਿਆਰ ਕਰਦੇ ਆ? ਤੇ ਜਿਵੇਂ ਮੋਸਟਲੀ ਆਪਾਂ ਦੇਖਦੇ ਆ ਵੀ ਆਟਾ ਚੱਕੀ ਦਾ ਮਤਲਬ ਤਾਂ ਵੀ ਆਪਾਂ ਇੱਕੋ ਹੀ ਚੀਜ਼ ਸੋਚਦੇ ਹੋ ਨਾ, ਦਿਮਾਗ 'ਚ ਆਉਂਦੀ ਆ ਗੱਲ ਵੀ ਆਪਾਂ ਕਣਕ ਦਾ ਆਟਾ ਪਿਹਾ ਲਿਆ ਹਨਾ। ਤੇ ਤੁਸੀਂ ਇਹਦੇ ਵਿੱਚ ਕੁਝ ਡਿਫਰੈਂਟ ਕਰ ਰਹੇ ਹੋ, ਜਿਵੇਂ ਆਰਗੈਨਿਕ ਪ੍ਰੋਡਕਟ ਦੇ ਰਹੇ ਹੋ ਹਨਾ ਇਹਦੇ ਵਿੱਚ।
ਹਾਂਜੀ।
ਤੇ ਕਿਹੜੇ-ਕਿਹੜੇ ਪ੍ਰੋਡਕਟ ਨੇ ਜਿਹੜੇ ਆਪਣੇ ਕੋਲ
ਇਹਦੇ ਵਿੱਚ ਵੀਰ ਜੀ ਸਾਡੇ ਕੋਲੇ ਪ੍ਰੋਡਕਟ ਹੈਗੇ ਆ, ਇੱਕ ਤਾਂ ਦੇਖੋ ਸਿੰਪਲ ਆਟਾ ਜਿਹੜਾ ਅਸੀਂ ਆਮ ਕੋਈ ਆਪਦੀ ਕਣਕ ਲਿਆ ਕੇ ਪਿਸਵਾਉਣਾ ਚਾਹੁੰਦਾ ਉਹ ਵੀ ਅਸੀਂ ਪੀਸ ਕੇ ਦਿੰਨੇ ਆ। ਸਾਡੇ ਕੋਲੇ ਤਿਆਰ ਵੀ ਮਿਲਦਾ। ਸਾਡੇ ਕੋਲੇ ਆਮ ਆਟੇ ਵਿੱਚ ਵੀ ਘੱਟੋ ਘੱਟ 3-4 ਪ੍ਰਕਾਰ ਦੀਆਂ ਵੈਰਾਈਟੀਆਂ ਨੇ।
ਠੀਕ ਹੈ ਜੀ।
ਜਿਹਦੇ ਵਿੱਚ ਕੀ ਐਮਪੀ ਦੀ ਕਣਕ, ਜਿਹਦੇ ਵਿੱਚ ਇੱਕ ਥੋੜਾ ਜਿਹਾ ਮੋਟਾ ਆਟਾ, ਉਹਦੇ ਵਿੱਚੋਂ ਬਰੀਕ ਆਟਾ ਤੇ ਅਤੇ ਉਹਦੇ ਵਿੱਚੋਂ ਜਿਹੜਾ ਸਾਡੇ ਕੋਲ ਸਪੈਸ਼ਲ ਆਟਾ ਗਾ, ਉਹ ਆ ਸਾਡੇ ਕੋਲੇ ਥੈਲੀਆਂ ਵਾਲਾ ਆਟਾ ਜਿਹੜਾ ਅਸੀਂ ਮਾਰਕੀਟ ਦੇ ਵਿੱਚ ਸਪਲਾਈ ਕਰਦੇ ਹਾਂ।
ਕਿਹੜਾ ਇਹ ਵਾਲਾ ਆਟਾ ਬਾਈ, ਉਹ ਥੈਲੀਆਂ ਵਾਲਾ ਆਟਾ?
ਹਾਂਜੀ, ਇਹ ਸਾਡੇ ਕੋਲੇ ਸਪੈਸ਼ਲ ਥੈਲੀ ਹੈ ਜੀ। ਜਿਹੜੀ ਸਾਡੀ ਇੱਧਰ ਥੈਲੀ ਹੈ ਜੀ, ਇਹ ਇੱਕ ਆਮ ਥੈਲੀ ਹੈ ਜੀ।
ਇਹ ਆਮ ਥੈਲੀ।
ਹਾਂਜੀ, ਇਹਦੇ ਵਿੱਚ ਅਸੀਂ ਐਮਪੀ ਦੀ ਕਣਕ ਦਾ ਆਟਾ ਪੀਹ ਕੇ ਰੱਖਦੇ ਹਾਂ ਜੀ। ਜੇ ਕਿਸੇ ਵੀਰ ਨੂੰ ਚਾਹੀਦਾ ਮੌਕੇ ਦੇ ਉੱਤੇ ਤਾਂ ਉਸ ਦੇ ਵਿੱਚ ਅਸੀਂ ਮੰਨ ਲਓ MP ਦਾ ਕਣਕ ਆਟਾ ਪੀਹ ਕੇ ਦਿੰਦੇ ਹਾਂ।
ਠੀਕ ਆ, ਇਹ ਜਿਹੜੀ ਥੈਲੀ ਇਹ MP ਦੇ ਆਟੇ ਵਾਲੀ ਹੈ, ਮਤਲਬ ਕਣਕ ਵਾਲੀ ਆ, ਤੇ ਉਹ ਥੈਲੀ ਜਿਹੜੀ ਆਪਣੀ ਆਮ ਜਿਹੜੀ ਆਪਣੇ ਦੀ।
ਹਾਂਜੀ, ਉਹ ਸਿੰਪਲ ਆ, ਆਮ ਕਣਕ ਦੀ ਆ। ਸਾਡੇ ਆਟੇ ਦੀ ਇੱਕ ਖਾਸੀਅਤ ਹੈ ਜੀ, ਅਸੀਂ ਇਹਦੇ ਵਿੱਚੋਂ ਖਾਸ ਪ੍ਰੋਜੈਕਟ ਲਾਇਆ ਹੋਇਆਗਾ ਜਿਹਦੇ ਵਿੱਚੋਂ ਕਿ 5 ਥਾਵਾਂ ਦੇ ਉੱਤੇ ਜਾ ਕੇ ਵੇਸਟੇਜ ਨਿਕਲਦੀ ਆ।
ਓਕੇ।
ਠੀਕ ਹੈ, ਆਹ ਤੁਹਾਨੂੰ ਅਸੀਂ ਦਿਖਾਉਂਦੇ ਆ। ਦੇਖੋ, ਆਪਾਂ ਆਮ ਚੱਕੀ ਦੇ ਉੱਤੇ ਜਾਂਦੇ ਹਾਂ, ਦੇਖੋ ਅਸੀਂ ਐ ਨਹੀਂ ਕਹਿੰਦੇ, ਕਿਸੇ ਦੀ ਨਿੰਦਿਆ ਨਹੀਂ ਕਰਦੇ। ਜਿਹੜਾ ਸਾਡਾ ਪ੍ਰੋਜੈਕਟ ਆ, ਦੇਖੋ ਕਿੰਨਾ ਕੁਛ ਲੋਹਾ ਇਹਦੇ ਵਿੱਚੋਂ, ਡਲੀਆਂ, ਪੱਥਰ, ਜੋ ਕਿ ਸਾਡੇ ਬਿਮਾਰੀਆਂ ਦਾ ਕਾਰਨ ਬਣਦੀ ਆ। ਇਹਦੇ ਵਿੱਚੋਂ 1 ਕੁਆਂਟਲ ਦੇ ਵਿੱਚੋਂ 9 ਕਿਲੋ ਵੇਸਟੇਜ ਨਿਕਲਦੀ ਹੈ ਜੀ।
ਇੱਕ ਕੁਆਂਟਲ ਮਗਰ 9 ਕਿਲੋ ਵੇਸਟੇਜ ਕਹਿ ਸਕਦੇ ਆਪਾਂ ਵੀ 10% ਆ ਜਿਹੜੀ ਬਾਈ ਹੋਰੇ ਕਹਿੰਦੇ ਸੀ ਵੇਸਟੇਜ ਕੱਢ ਦਿੰਦੇ ਆ।
9 ਕਿਲੋ ਸਹੀ ਵੇਸਟੇਜ ਨਿਕਲਦੀ ਆ। ਜੇ ਸਾਡੀ ਇਸ ਗੱਲ ਦੀ ਗਰੰਟੀ ਹੈ ਵੀ ਜਿੰਨਾ ਮੰਨ ਲਓ ਜੀ ਸਾਡੇ ਤੋਂ ਹੁੰਦਾ ਜੀ, ਅਸੀਂ ਵੱਧ ਤੋਂ ਵੱਧ ਆਟਾ ਸਾਫਾਈ ਕਰਕੇ ਫਿਰ ਬਣਾ ਕੇ ਦਿੰਦੇ ਹਾਂ।
ਠੀਕ ਹੈ ਜੀ। ਸੋ ਬਿਮਾਰੀਆਂ ਤੋਂ ਮਤਲਬ ਕੀ ਆ, ਇੱਕ ਆਪਣੇ ਬਿਜ਼ਨਸ ਦੇ ਨਾਲ ਨਾਲ, ਆਪਣੇ ਕਿੱਤੇ ਦੇ ਨਾਲ ਨਾਲ ਲੋਕਾਂ ਨੂੰ ਬਿਮਾਰੀਆਂ ਤੋਂ ਰਹਿਤ ਕਰ ਰਹੇ ਨੇ ਬਾਈ ਹੋਰੇ ਇਸ ਪ੍ਰੋਡਕਟਾਂ ਦੇ ਥਰੂ, ਜਿਵੇਂ ਕਿ ਇਹ ਤਿਆਰ ਕਰ ਰਹੇ ਨੇ। ਤੇ ਇਹਦੇ ਵਿੱਚ ਬਾਈ ਇੱਕ ਆਪਣੇ ਕੋਲੇ ਦਲੀਆ ਤਿਆਰ ਕੀਤਾ ਹੋਇਆ ਹਨਾ ਸਪੈਸ਼ਲੀ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਇਹ ਦਲੀਆ ਅਸੀਂ ਸਪੈਸ਼ਲੀ ਤਿਆਰ ਕਰਦੇ ਹਾਂ ਜੀ।
ਤੇ
ਇਹਦੇ ਵਿੱਚ ਤੁਹਾਨੂੰ 100 ਗ੍ਰਾਮ ਤੋਂ ਲੈ ਕੇ ਉੱਪਰ ਜਿੰਨੀ ਮਰਜ਼ੀ ਪੈਕਿੰਗ ਲਓ। ਸਾਡੇ ਕੋਲ ਦਲੀਏ ਵਿੱਚ ਵੀ ਦੋ ਪ੍ਰਕਾਰ ਦੇ ਦਲੀਏ ਆ, ਇੱਕ ਰੋਸਟਡ ਦਲੀਆ, ਇੱਕ ਸਿੰਪਲ ਦਲੀਆ।
ਠੀਕ ਹੈ ਜੀ।
ਰੋਸਟਡ ਦਲੀਆ ਮਤਲਬ ਕਿ ਪਹਿਲਾਂ ਅਸੀਂ ਕਣਕ ਦਾ ਜਿਹੜਾ ਮੋਇਸਚਰ ਆ ਉਹ ਗਰਮ ਕੜਾਹੀ ਦੇ ਵਿੱਚ ਖਤਮ ਕਰਦੇ ਹਾਂ। ਉਸ ਤੋਂ ਬਾਅਦ ਇਹ ਜਿਹੜਾ ਸਿੰਪਲ ਦਲੀਆ ਜਿਹੜੇ ਆਮ ਲੋਕ ਬਣਾਉਂਦੇ ਆ, ਉਹਦੇ ਨਾਲ ਦਾ ਦਲੀਆ ਜੀ। ਇਹ ਸਾਡੇ ਕੋਲ ਦੋ ਪ੍ਰਕਾਰ ਦੇ ਦਲੀਏ ਹੈ।
ਤੇ ਜਿਹੜਾ ਆਟਾ ਆ ਗਿਆ ਬਾਈ, ਜਿਵੇਂ ਤੁਸੀਂ ਦੱਸਦੇ ਸੀ ਨਾ ਕੋਈ ਸ਼ੂਗਰ ਫ੍ਰੀ ਆਟਾ ਆ ਜਾਂਦਾ, ਜਿਵੇਂ ਹੁਣ ਅੱਜ ਕੱਲ੍ਹ ਕੋਦਰੇ ਵਗੈਰਾ ਦਾ ਆਟਾ ਚੱਲਦਾਗਾ ਜਾਂ ਉਦਾਂ ਕਾਫੀ ਜ਼ਿਆਦਾ ਹੋਰ ਨਿਊਟ੍ਰੀਸ਼ਨ ਇਫੈਕਟ ਵਗੈਰਾ ਹੁੰਦੇ ਨੇ।
ਹਾਂਜੀ ਹਾਂਜੀ, ਉਹ ਸਾਡਾ ਜਿਹੜਾ ਸਪੈਸ਼ਲੀ ਆਟਾ ਜੀ, ਉਹ ਸ਼ੂਗਰ ਫ੍ਰੀ ਆਟਾ ਜੀ। ਜਿਹੜਾ ਸਾਡਾ ਸ਼ੂਗਰ ਫ੍ਰੀ ਆਟਾ ਗਾ, ਉਹਦੇ ਵਿੱਚ ਅਸੀਂ 12 ਤੋਂ ਲੈ ਕੇ 18 ਆਈਟਮਾਂ ਤੱਕ ਪਾਉਂਦੇ ਹਾਂ। ਇੱਕ ਸਾਡੀ ਆਟੇ ਦੀ ਕੁਆਲਿਟੀ ਹੈ ਜੀ, ਤੁਸੀਂ ਮਾਰਕੀਟ ਦੇ ਵਿੱਚੋਂ ਕੋਈ ਮਰਜ਼ੀ ਆਟਾ ਲੈ ਲਓ, ਤੁਹਾਨੂੰ ਉਸ ਦੀ ਰੋਟੀ ਹੈ ਜਿਹੜੀ ਹੱਥ ਨਾਲ ਪਕਾਉਣੀ ਪੈਂਦੀ ਆ। ਅੱਜ ਕੱਲ੍ਹ ਲੇਡੀਜ਼ ਨੂੰ ਹੱਥ ਨਾਲ ਪਕਾਉਣਾ ਬਹੁਤ ਔਖਾ ਲੱਗਦਾ ਜੀ।
ਮਤਲਬ ਚੱਕਲੇ ਵੇਲਣੇ ਤੋਂ ਬਿਨਾਂ, ਜਿਵੇਂ ਕਹਦੇ ਵੇਲਣ ਤੋਂ ਬਿਨਾਂ ਹਨਾ ਥੱਪਵੀਆਂ ਰੋਟੀਆਂ ਆ ਜਾਂਦੀਆਂ ਨੇ।
ਚਕਲੇ ਵੇਲਣੇ ਤੋਂ ਬਿਨਾਂ, ਹਾਂਜੀ ਹਾਂਜੀ, ਚਕਲੇ ਵੇਲਣੇ ਤੋਂ ਬਿਨਾਂ ਜੀ।
ਠੀਕ ਆ ਜੀ, ਠੀਕ ਆ।
ਇਹ ਸਾਡੀ ਜਿਹੜੀ ਰੋਟੀ ਹੈ, ਇਹਨੂੰ ਚਕਲੇ ਵੇਲਣੇ ਨਾਲ ਤੁਸੀਂ ਵੇਲ ਸਕਦੇ ਹੋ। ਉਵੇਂ ਜੇਕਰ ਜਿਵੇਂ ਆਮ ਆਪਾਂ ਪਕਾਉਣੇ ਆ ਰੋਟੀ, ਆਟਾ ਆਮ ਬਣਦਾ, ਇਹ ਉਸੇ ਤਰੀਕੇ ਨਾਲ ਇਹਦੇ ਵਿੱਚ ਅਸੀਂ ਐਟਮਾਂ ਪਾਉਣੇ ਆ ਵੀ ਜਿਹੜੀਆਂ ਐਟਮਾਂ ਸਾਨੂੰ ਉਹ ਨਾ ਕਰਨ।
ਜਿਨ੍ਹਾਂ ਨਾਲ ਕਿ ਵੀ ਰੋਟੀ ਜਿਵੇਂ ਆਪਾਂ ਕਹਿੰਦੇ ਭੁਰਨ ਲੱਗ ਜਾਂਦੀ ਹੈ ਬਾਈ, ਜਿਵੇਂ ਜੇ ਕੱਲੇ ਬਾਜਰੇ ਦੀ ਕਣਕ ਆਪਣਾ ਸੌਰੀ ਮੱਕੀ ਦੀ ਰੋਟੀ ਬਣਾਉਣੇ ਆ ਜਾਂ ਜੌਆਂ ਦੀ, ਤਾਂ ਉਹ ਰੋਟੀ ਭੁਰਦੀ ਹੁੰਦੀ ਹੈ। ਬਾਈ ਹੋਰੇ ਕਹਿੰਦੇ ਅਸੀਂ ਇਸ ਹਿਸਾਬ ਨਾਲ ਇਹਦੇ ਵਿੱਚ ਕੁਆਂਟੀਟੀ ਪਾਈ ਹੈਗੀ ਉਹਨਾਂ ਦੇ ਪ੍ਰੋਡਕਟਾਂ ਦੀ ਸਾਰਿਆਂ ਦੀ, ਜਿੰਨੀ ਵੀ ਹੈ ਮਾਤਰਾ ਉਸ ਹਿਸਾਬ ਨਾਲ ਪਾਈ ਹੈ ਕਿ ਰੋਟੀ ਤੁਹਾਡੀ ਟੁੱਟੂਗੀ ਨਹੀਂ।
ਹਾਂਜੀ, ਇਹਦੇ ਵਿੱਚ ਅਸੀਂ ਮੰਨ ਕੇ ਚਲੋ ਸ਼ੂਗਰ ਫ੍ਰੀ ਆਟਾ, ਇੱਕ ਤਾਂ ਅਸੀਂ ਸ਼ੂਗਰ ਫ੍ਰੀ ਆਟਾ ਬਣਾਉਂਦੇ ਹਾਂ, ਇਸੇ ਵਿੱਚ ਹੀ ਅਸੀਂ ਕਈ ਪ੍ਰਕਾਰ ਦੇ ਆਟੇ ਬਣਾਉਂਦੇ ਹਾਂ।
ਠੀਕ ਆ। ਇੱਕ ਤੁਸੀਂ ਦੱਸ ਰਹੇ ਸੀ ਬਾਈ ਇਹਦੇ ਵਿੱਚ ਕੁਝ ਮਤਲਬ ਸਮਥਿੰਗ ਜਿਵੇਂ ਡਰਾਈ ਫਰੂਟ ਵਗੈਰਾ ਕੁਛ ਨਾ ਕੁਛ ਤੁਸੀਂ ਉਹ ਵੀ ਯੂਜ਼ ਕਰਦੇ ਹੋ ਨਾ, ਉਹਨਾਂ ਬਾਰੇ ਥੋੜਾ ਦਰਸ਼ਕਾਂ ਨੂੰ।
ਹਾਂਜੀ, ਇਹਦੇ ਵਿੱਚ ਮੰਨ ਲਓ ਵੀ ਇਹਦੇ ਵਿੱਚ ਜੀ 10 ਕਿਲੋ ਮਗਰ ਥੋੜ੍ਹੇ ਜਿਹੇ ਬਦਾਮ ਪੈਂਦੇ ਆ। ਇਹ ਆਟਾ ਕਿਲੋ 2 ਕਿਲੋ ਨਹੀਂ ਬਣਦਾ ਜੀ, ਕਿਉਂਕਿ ਇਹਨਾਂ ਨੂੰ ਮਤਲਬ ਵੀ ਮਲਟੀਗ੍ਰੇਨ ਆਟੇ ਨੂੰ, ਸ਼ੂਗਰ ਫ੍ਰੀ ਆਟੇ ਨੂੰ ਬਣਾਉਣ ਵਾਸਤੇ ਸਾਨੂੰ 10 ਕਿਲੋ ਦੀ ਮਾਤਰਾ ਬਣਾਉਣੀ ਪੈਂਦੀ ਆ।
ਠੀਕ ਆ। ਥੋੜੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਤੁਹਾਨੂੰ ਇਹਨੂੰ ਉਹ ਕਰਨਾ ਪੈਂਦਾ।
ਹਾਂਜੀ ਹਾਂਜੀ, ਤੇ 10 ਕਿਲੋ ਮਗਰ 100 ਗ੍ਰਾਮ ਬਦਾਮ, ਇਹਦੇ ਵਿੱਚ ਕਈ ਪ੍ਰਕਾਰ ਦੀਆਂ ਦਵਾਈਆਂ, ਠੀਕ ਹੈ, ਜੋ ਕਿ ਸ਼ੂਗਰ ਵਾਲੇ ਮਰੀਜ਼ਾਂ ਨੂੰ ਪੂਰਾ ਸਹਿਯੋਗ ਦੇ ਕੇ ਉਹਨਾਂ ਦਾ ਸ਼ੂਗਰ ਠੀਕ ਕੀਤਾ ਜਾਂਦਾ।
ਠੀਕ ਆ ਜੀ। ਤੇ ਬਾਕੀ ਬਾਈ ਇਧਰਲੀ ਸਾਈਡ ਤੋਂ ਦਿਖਾ ਦਿਓ ਤੁਸੀਂ, ਇਹਦੇ ਉੱਪਰ ਸਪੈਸ਼ਲੀ ਲਿਖਿਆ ਵੀ ਹੋਇਆਗਾ, ਦੇਖੋ ਕੋਲੇਸਟ੍ਰੋਲ ਵਗੈਰਾ ਜਾਂ ਨਿਊਟ੍ਰੀਸ਼ਨ ਜਾਂ ਹੋਰ ਡਾਇਬਟੀਜ਼ ਦੇ ਪੇਸ਼ੈਂਟ, ਕਾਫੀ ਚੀਜ਼ਾਂ ਦੇ ਉੱਪਰ ਦਿੱਤੀਆਂ ਹੋਈਆਂ ਨੇ ਜਿਹੜੇ ਪੇਸ਼ੈਂਟਾਂ ਵਾਸਤੇ ਇਹ ਮਤਲਬ ਲਾਭਦਾਇਕ ਹੈਗੀ ਹੈ ਨਾ ਜੀ ਚੀਜ਼।
ਹਾਂਜੀ
ਤੇ ਇੱਕ ਬਾਈ ਆਪਾਂ ਬਿਨਾਂ ਮਤਲਬ ਵੀਟ ਮਤਲਬ ਕਣਕ ਨੂੰ ਜਿਹੜਾ ਪਾਏ ਤੋਂ ਬਿਨਾਂ ਵੀ ਤਿਆਰ ਕਰਦੇ ਆ ਨਾ ਕੋਈ ਆਟਾ।
ਹਾਂਜੀ, ਉਹ ਅਸੀਂ ਆਹ ਆਟਾ ਬਣਾਉਣੇ ਆ ਜੀ।
ਠੀਕ ਹੈ ਜੀ।
ਇਹ ਆਟਾ ਅਸੀਂ ਬਣਾਉਣੇ ਹੈਗੇ, ਜਿਹੜੇ ਕੋਈ ਕਿਸੇ ਵਿਅਕਤੀ ਨੂੰ ਕਣਕ ਤੋਂ ਅਲਰਜੀ ਹੁੰਦੀ ਹੈ ਜੀ, ਅਸੀਂ ਇਹਦੇ ਵਿੱਚ ਇਕੱਲੀ ਕਣਕ ਤਾਂ ਦੇਖੋ ਪਾਉਂਦੀ ਨਹੀਂ ਜੀ, ਜਿਹੜੇ ਮਤਲਬ ਅਸੀਂ ਹੋਰ ਸਰਚ ਕਰਕੇ ਕਿਸੇ ਡਾਕਟਰ ਦੀ ਸਲਾਹ ਲੈ ਕੇ ਜੀ, ਜਿਹਦੇ ਵਿੱਚ ਕਣਕ ਨਾਲ ਦੇ ਤੱਤ ਵੀ ਹੁੰਦੇ ਆ, ਉਹ ਚੀਜ਼ਾਂ ਵੀ ਇਹਦੇ ਵਿੱਚ ਨਹੀਂ ਪਾਉਂਦੇ ਅਸੀਂ, ਉਹ ਅਨਾਜ ਇਹਦੇ ਵਿੱਚ ਨਹੀਂ ਪਾਉਂਦੇ ਜੀ।
ਠੀਕ ਹੈ। ਠੀਕ, ਮਤਲਬ ਜਿਹੜੇ ਤੋਂ ਕਿਸੇ ਬੰਦੇ ਨੂੰ ਅਲਰਜੀ ਆ ਉਹੋ ਜਿਹਾ ਕੋਈ ਵੀ ਇਹਦੇ ਵਿੱਚ ਪ੍ਰੋਡਕਟ ਨਹੀਂ ਪਾਇਆ ਹੋਇਆ ਆਪਾਂ ਨੇ, ਹਨਾ?
ਹਾਂਜੀ, ਜੇ ਮੰਨ ਲਓ ਕਣਕ ਤੋਂ ਅਲਰਜੀ ਆ ਤਾਂ ਕਣਕ ਤਾਂ ਪਾਉਣੀ ਪਾਉਣੀ ਨਹੀਂ, ਜਿਹਦੇ ਨਾਲ ਜੇ ਕਿਸੇ ਅਨਾਜ ਦੇ ਵਿੱਚ ਕਣਕ ਨਾਲ ਦੇ ਤੱਤ ਹੈ, ਉਹ ਅਨਾਜ ਵੀ ਨਹੀਂ ਪਾਉਂਦੇ ਅਸੀਂ।
ਉਹ ਵੀ ਨਹੀਂ ਪਾਉਂਦੇ, ਮਤਲਬ ਜਿਵੇਂ ਕਿ ਗਲੂਕੋਜ਼ ਵਗੈਰਾ ਦਾ ਆ ਜਾਂਦਾ ਨਾ, ਜਿਵੇਂ ਮੇਨ ਹੀ ਕਣਕ ਦੇ ਵਿੱਚ ਸ਼ੂਗਰ ਵਗੈਰਾ ਦੀ ਮਾਤਰਾ ਹੁੰਦੀ ਆ, ਤਾਂ ਉਹਨਾਂ ਚੀਜ਼ਾਂ ਤੋਂ ਆਪਾਂ ਫ੍ਰੀ ਇਹਨਾਂ ਨੂੰ ਤਿਆਰ ਕਰ ਦਿੰਦੇ ਹਾਂ।
ਹਾਂਜੀ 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 ਹਾਂਜੀ, ਇਹ ਅਸੀਂ ਕਈ ਪ੍ਰਕਾਰ ਦੀਆਂ ਬਿਮਾਰੀਆਂ ਵਾਸਤੇ ਆਟਾ ਬਣਾਉਂਦੇ ਆ ਜੀ, ਅੱਡੋ ਅੱਡੀ ਬਣਾਉਂਦੇ ਆ ਹੁਣ।
ਸੋ ਹਾਂਜੀ ਹਾਂਜੀ ਵੀਰੇ, ਇਹ ਆਪਣਾ ਬੇਸਨ ਤਿਆਰ ਕੀਤਾ ਹੋਇਆ ਹੈ ਨਾ ਜੀ।
ਹਾਂਜੀ, ਇਹ ਬੇਸਨ ਤਿਆਰ ਕੀਤਾ ਹੋਇਆ ਜੀ। ਇਹਦੀ ਸਾਡੀ ਇੰਨੀ ਗਰੰਟੀ ਹੈ ਬੇਸਨ ਦੀ ਪਿਓਰਟੀ ਦੀ ਜੀ, ਜੇ ਕੋਈ ਵਿਅਕਤੀ ਇਹਦੇ ਵਿੱਚੋਂ ਬੰਦ ਪੈਕਟ ਦੇ ਵਿੱਚੋਂ ਮਿਲਾਵਟ ਕੱਢਦੇ, ਅਸੀਂ ਉਹਨਾਂ ਨੂੰ 10,000 ਰੁਪਈਆ ਇਨਾਮ ਦੇਵਾਂਗੇ, ਤੇ ਜਿਹੜਾ ਉਹਨਾਂ ਦਾ ਕੋਈ ਵੀ ਖੰਡ ਘਿਓ ਕੋਈ ਸਾਡੇ ਬੇਸਨ ਕਰਕੇ ਖਰਾਬ ਹੋਇਆ ਹੋਇਆ, ਉਹਦਾ ਅਸੀਂ ਹਰਜਾਨਾ ਦੇਵਾਂਗੇ।
ਸੋ ਸਭ ਤੋਂ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਆ ਬਾਈ ਹੋਰਾਂ ਦੀ, ਇਹ ਕਹਿੰਦੇ ਵੀ ਜਿੰਨਾ ਤੁਹਾਡਾ ਖਰਚਾ ਹੋਊ ਸਾਡੇ ਵੇਸਣ ਦੇ ਉੱਤੇ ਕੋਈ ਵੀ ਪ੍ਰੋਡਕਟ ਤੁਸੀਂ ਤਿਆਰ ਕਰਦੇ ਹੋ, ਮਤਲਬ ਇਹ ਤੋਂ ਬੇਸਣ ਦੀ ਬਰਫੀ ਜਾਂ ਕੋਈ ਵੀ ਮਤਲਬ ਪ੍ਰੋਡਕਟ ਤਿਆਰ ਕਰਦੇ ਹੋ, ਜੇ ਤੁਹਾਡੀ ਕੋਈ ਵੀ ਵੇਸਟੇਜ ਹੁੰਦੀ ਹੈ ਤਾਂ ਇਹਨਾਂ ਦੇ ਬੇਸਣ ਕਰਕੇ ਕੋਈ ਨੁਕਸ ਪੈਂਦਾਗਾ,
ਅਸੀਂ ਉਹਦੇ ਭਰਪਾਈ ਅਸੀਂ ਕਰਾਂਗੇ ਜੀ,
ਤੇ ਪਲੱਸ ਇਹ ਕਹਿੰਦੇ ਵੀ 10,000 ਰੁਪਏ ਤੱਕ ਦਾ ਅਸੀਂ ਫਾਈਨ ਵੀ ਦੇਵਾਂਗੇ।
10,000 ਰੁਪਏ ਦਾ ਇਨਾਮ ਦੇਵਾਂਗੇ ਜੇ ਕੋਈ ਸਾਡੇ ਬੰਦ ਪੈਕਟ ਚੋਂ।
ਸੋ ਇੰਨੀ ਪਿਓਰਿਟੀ ਦੀ ਜਿਹੜੀ ਗਾਰੰਟੀ ਆ ਆਪਾਂ ਨੂੰ ਬਹੁਤ ਘੱਟ ਆ ਜਿਹੜੀ ਪ੍ਰੋਡਕਟ ਦੀ ਮਿਲਦੀ ਆ, ਹਨਾ ਜੀ।
ਜੇ ਕਿਸੇ ਵੀਰ ਨੂੰ ਫਿਰ ਵੀ ਨਹੀਂ ਪਿਓਰਟੀ ਦਾ ਕਿਸੇ ਗੱਲ ਦਾ ਸ਼ੱਕ ਸ਼ੋਭਾ ਹੈ, ਅਸੀਂ ਇਹ ਗੱਲ ਕਹਿੰਦੇ ਹਾਂ, ਬੇਸਨ ਕਢਾਉਣਾ ਸਾਡੇ ਕੋਲੇ ਖੜ੍ਹ ਕੇ ਕਢਵਾ ਸਕਦੇ ਹੋ।
ਠੀਕ ਹੈ ਜੀ। ਸੋ ਇੱਕ ਤੁਸੀਂ ਇਹਨਾਂ ਦੋਨਾਂ ਮਤਲਬ ਵੀਰੇ ਪ੍ਰੋਡਕਟ ਨੇ ਜਿਹੜੇ ਆਪਣੇ, ਹਨਾ, ਜਿਹੜੀ ਸ਼ੂਗਰ ਫ੍ਰੀ ਤੁਸੀਂ ਦੱਸ ਰਹੇ ਹੋ, ਇਹਨਾਂ ਦੋਨਾਂ ਦੇ ਵਿੱਚ ਥੋੜੀ ਕੰਪੈਰੀਟਿਵਲੀ ਦੱਸ ਸਕਦੇ ਹੋ ਆਪਣੇ ਦਰਸ਼ਕਾਂ ਨੂੰ ਵੀ ਕੀ ਇਹਨਾਂ 'ਚ ਕੰਪੇਅਰ ਕਰਕੇ ਜਿਹੜੀ ਹੈਗੀ ਆ ਕੋਈ ਬਾਤ ਕਰ?
ਹਾਂਜੀ ਹਾਂਜੀ, ਇਹ ਜਿਹੜਾ ਸਾਡਾ ਸ਼ੂਗਰ ਫ੍ਰੀ ਆਟਾ ਜੀ, ਜਿਹੜਾ ਸ਼ੂਗਰ ਫ੍ਰੀ ਆਟੇ ਦੇ ਵਿੱਚ ਮੰਨ ਲਓ ਇਕੱਲਾ ਸ਼ੂਗਰ ਹੀ ਨਹੀਂ, ਮੰਨ ਲਓ ਕਿ ਕਾਫੀ ਚੀਜ਼ਾਂ ਬਾਰੇ, BP ਹੋ ਗਿਆ, ਕੋਲੇਸਟ੍ਰੋਲ ਹੋ ਗਿਆ, ਵੀ ਕਿਸੇ ਵੀ ਪ੍ਰਕਾਰ ਦੀ ਕੋਈ ਨਾਮੁਰਾਦ ਬਿਮਾਰੀ ਆ, ਡਾਕਟਰ ਸਾਨੂੰ ਪਹਿਲਾਂ ਸਾਡੇ ਬਜ਼ੁਰਗ ਕੀ ਕਹਿੰਦੇ ਹੁੰਦੇ ਸੀਗੇ ਵੀ ਭਾਈ ਮੱਕੀ ਖਾਓ, ਬੇਸਣ ਖਾਓ।
ਹੂੰ
ਆਪਾਂ ਨੂੰ ਆਮ ਵੀ ਪਤਾ ਹੈ ਵੀ ਘੋੜਾ ਜਿਹੜਾ ਉਹ ਛੋਲੇ ਖਾਂਦਾ ਜੀ।
ਬਿਲਕੁਲ।
ਅਸੀਂ ਇਹਦੇ ਵਿੱਚ ਛੋਲੇ ਪੀਸ ਕੇ ਪਾਉਂਦੇ ਹਾਂ, ਜਿਹਨੂੰ ਆਪਾਂ ਬੇਸਣ ਕਹਿੰਦੇ ਹਾਂ, ਬੇਸਣ ਦਾ ਨਾਮ ਦਿੰਦੇ ਹਾਂ।
ਬੇਸਨ ਦਾ ਨਾਮ ਦਿੰਦੇ ਆ।
ਜਿਹੜਾ ਵਿਅਕਤੀ ਕੋਈ ਕਿਸੇ ਚੀਜ਼ ਤੋਂ ਪੀੜਤ ਹੈ, ਉਹ ਤਾਂ ਇਸ ਦੀ ਸਿੱਧੀ ਰੋਟੀ ਖਾਵੇ ਜੀ।
ਠੀਕ।
ਜੇ ਕੋਈ ਵਿਅਕਤੀ ਆਪਣੀ ਆਮ ਤੰਦਰੁਸਤੀ ਵਾਸਤੇ ਜਿਹੋ ਜਿਹਾ ਰੂਟੀਨ ਏਵਰਾ, ਇਹਨੂੰ 5 ਕਿਲੋ ਦੇ ਵਿੱਚ 1 ਕਿਲੋ ਨੂੰ ਮਿਲਾਓ ਤੇ ਖਾਓ।
ਰੂਟੀਨੇਬਲ।
ਉਹਦੇ ਵਿੱਚ ਕੀ ਹੈ, ਤੁਹਾਡੇ ਕਣਕ ਦੇ ਵਿੱਚ ਫਾਈਬਰ, ਆਇਰਨ, ਕੈਲਸ਼ੀਅਮ, ਪ੍ਰੋਟੀਨ ਸਾਰਾ ਕੁਝ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚੋਂ।
ਠੀਕ ਹੈ ਜੀ।
ਤੇ ਜਿਹੜੇ ਜਿੰਮ ਵਾਲੇ ਬਾਈ ਨੇ, ਜਿਨ੍ਹਾਂ ਨੂੰ ਪ੍ਰੋਟੀਨ ਦੀ ਖਾਸ ਕਰਕੇ ਲੋੜ ਹੈ, ਜਿਹੜੇ ਕਿ ਕਈ ਵਿਅਕਤੀ ਨਾਨ ਵੈਜ ਨਹੀਂ ਖਾਂਦੇ, ਉਹਨਾਂ ਨੂੰ ਪ੍ਰੋਟੀਨ ਲੈਣ ਵਾਸਤੇ ਬਹੁਤ ਚੀਜ਼ਾਂ ਕਰਨੀਆਂ ਪੈਂਦੀਆਂ ਨੇ।
ਕਾਫੀ ਜ਼ਿਆਦਾ ਚੀਜ਼ਾਂ ਖਾਣੀਆਂ ਪੈਂਦੀਆਂ।
ਹਾਂਜੀ, ਉਹ ਸਾਡਾ ਆਟਾ ਖਾਣ। ਜਿਹੜੇ ਵਿਅਕਤੀ ਨਾਨ ਵੈਜ ਖਾਂਦੇ ਵੀ ਆ, ਉਹ ਵੀ ਯੂਜ਼ ਕਰ ਸਕਦੇ ਆ, ਲੇਕਿਨ ਜਿਹੜੇ ਵਿਅਕਤੀ ਜਿੰਮ ਵਾਲੇ ਬਾਈ ਨਹੀਂ ਨਾਨ ਵੈਜ ਯੂਜ਼ ਕਰਦੇ, ਉਹਨਾਂ ਵਾਸਤੇ ਇਹ ਇੱਕ ਵਰਦਾਨ ਹੈ ਤੇ ਸ਼ੂਗਰ ਦੇ ਮਰੀਜ਼ਾਂ ਵਾਸਤੇ।
ਸੋ ਜਿਹੜੇ ਮਸਲ ਵਗੈਰਾ ਵਾਸਤੇ ਆਪਾਂ ਨੂੰ ਪ੍ਰੋਟੀਨ ਦੀ ਲੋੜ ਹੁੰਦੀ ਹੈ, ਬਾਈ ਕਹਿੰਦੇ ਵਿੱਚ ਭਰਪੂਰ ਮਾਤਰਾ 'ਚ ਜਿਹੜਾ ਮਿਲ ਜਾਂਦਾ।
ਪ੍ਰੋਟੀਨ ਦੀ ਲੋੜ ਹੈ ਭਰਪੂਰ ਮਾਤਰਾ 'ਚ ਜੀ। ਇੱਕ ਸਾਡੀ ਹੋਰ ਗਰੰਟੀ ਆ, ਜੇ ਕਿਸੇ ਵਿਅਕਤੀ ਨੂੰ ਇਹ ਆਟਾ ਸਵਾਦ ਨਹੀਂ ਲੱਗਦਾ ਜਾਂ ਕੋਈ ਵੀ ਕਿਸੇ ਚੀਜ਼ ਦੀ ਮੰਨ ਲਓ ਦਿੱਕਤ ਆਉਂਦੀ ਆ, ਅਸੀਂ ਇਹਦੇ ਜੋ ਅਗਲੇ ਨੇ ਵਰਤ ਲਿਆ ਉਹਦੇ ਵੀ ਪੈਸੇ ਦੇਵਾਂਗੇ ਤੇ ਖੁੱਲੇ ਹੋਏ ਵੀ ਵਾਪਸ ਕਰਾਂਗੇ,
ਖੁੱਲੀ ਖਲਾਈ ਪੈਕਿੰਗ ਆ ਜਿਹੜੀ ਤੁਸੀਂ ਰਿਟਰਨ ਕਰਵਾ ਲਓਗੇ, ਵਾਪਸ ਕਰਵਾ ਲਓਗੇ, ਹਨਾ ਜੀ।
ਰਿਟਰਨ ਕਰਾਵਾਂਗੇ ਜੀ। ਹਾਂਜੀ,
ਸੋ ਇਹਨਾਂ ਤੋਂ ਬਿਨਾਂ ਬਾਈ ਹੋਰ ਆਪਾਂ ਜਿਹੜੇ ਡੇਲੀ ਡਾਈਟ ਦੇ ਵਿੱਚ ਯੂਜ਼ ਹੋਣ ਵਾਲੇ ਕਿਹੜੇ ਕਿਹੜੇ ਪ੍ਰੋਡਕਟ ਆ ਜਿਹੜੇ ਆਪਾਂ ਮਤਲਬ ਤਿਆਰ ਕਰਦੇ ਆ?
ਅਸੀਂ ਵੀਰ ਜੀ ਇੱਕ ਬਣਾ ਰਹੇ ਹਾਂ ਹੁਣ ਮਿਰਚ, ਹਲਦੀ ਤੇ ਮਸਾਲਾ।
ਮਿਰਚ, ਹਲਦੀ, ਮਸਾਲਾ।
ਮਸਾਲਾ ਅਸੀਂ ਉਹਦੇ ਵਿੱਚ ਸੂਰਤ, ਗੁਜਰਾਤ ਦੇ ਵਿੱਚੋਂ ਸੂਰਤ ਤੋਂ ਸਮਾਨ ਮੰਗਵਾਇਆ ਹੋਇਆ ਸਪੈਸ਼ਲੀ, ਜੋ ਸਾਡਾ 2-4 ਦਿਨਾਂ ਦੇ ਵਿੱਚ ਅਸੀਂ ਸ਼ੁਰੂ ਕਰ ਦਾਂਗੇ।
ਠੀਕ ਆ ਜੀ। ਓਕੇ, ਠੀਕ ਆ।
ਸਾਡੀ ਉਸ ਦੀ ਵੀ ਗਰੰਟੀ ਹੋਊਗੀ। ਜੇ ਕੋਈ ਵਿਅਕਤੀ ਇਹ ਗੱਲ ਕਹਿੰਦਾ ਵੀ ਇਸ ਦੇ ਵਿੱਚ ਕੋਈ ਕਮੀ ਪੇਸ਼ੀ ਆ, ਉਹਦਾ ਅਸੀਂ 10,000 ਰੁਪਇਆ ਇਨਾਮ ਦੇਵਾਂਗੇ।
ਹੂੰ ਹੂੰ ਠੀਕ ਆ।
ਇੱਕ ਹਲਦੀ ਆਪਣੇ ਜੀਵਨ ਦਾ ਸਭ ਤੋਂ ਵੱਧ ਜ਼ਰੂਰੀ ਤੱਤ ਹੈ ਇੱਕ, ਠੀਕ ਹੈ।
ਤੱਤ ਆ ਗਿਆ ਜੀ।
ਉਸ ਨੂੰ ਸਾਨੂੰ ਕਿਸੇ ਐਕਸਪਰਟ ਬੰਦੇ ਤੋਂ ਅਸੀਂ ਟ੍ਰੇਨਿੰਗ ਲੈ ਕੇ ਫਿਰ ਤਿਆਰ ਕਰ ਰਹੇ ਹਾਂ।
ਬਾਕੀ ਜਿਹੜੀਆਂ ਡੇਲੀ ਰੂਟੀਨ ਵਾਲੀਆਂ ਚੀਜ਼ਾਂ ਆ ਗਈਆਂ ਜੀ, ਡੇਲੀ ਯੂਜ਼ ਵਾਲੀਆਂ ਚੀਜ਼ਾਂ ਆ ਗਈਆਂ ਹਨਾ ਇਹ ਸਾਰੀਆਂ, ਕਿਉਂ ਰੋਟੀ, ਦਾਲ, ਸਬਜ਼ੀ ਬਣਾਉਣੀ, ਉਹਦੇ ਵਿੱਚ ਨੂਣ, ਮਿਰਚ, ਮਸਾਲੇ, ਹਲਦੀ ਸਭ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ, ਡੇਲੀ ਵਰਤੋਂ ਵਾਲੀਆਂ ਚੀਜ਼ਾਂ।
ਹਾਂਜੀ ਹਾਂਜੀ
ਸੋ ਬਾਈ ਜਿਹੜੀ ਆਪਣੀ ਡੇਲੀ ਵਰਤੋਂ ਡਾਈਟ ਆ ਗਈ, ਉਹਦੀ ਬਾਈ ਉਹ ਗਾਰੰਟੀ ਲੈ ਰਹੇ ਨੇਗੇ। ਬਹੁਤ ਵੱਡੀ ਗੱਲ ਆ ਕਿ ਆਪਾਂ ਨੂੰ ਨੈਚੁਰਲ ਸ਼ੁੱਧ ਡਾਈਟ ਜਿਹੜੀ ਦੇ ਰਹੇ ਨੇਗੇ। ਤੇ ਬਾਈ ਇਹ ਤੋਂ ਬਿਨਾਂ ਜੇ ਆਪਾਂ ਜਿਵੇਂ ਬਾਈ ਦੱਸ ਰਿਹਾ ਸੀ ਨਾ ਪਹਿਲਾਂ ਕਿ ਆਪਾਂ ਕੁਝ ਡੰਗਰਾਂ ਵਾਸਤੇ ਵੀ ਜਿਵੇਂ ਕੋਈ ਪ੍ਰੋਡਕਟ ਤਿਆਰ ਕਰਦੇ ਹਾਂ ਹਨਾ, ਜਿਵੇਂ ਕੋਈ।
ਹਾਂਜੀ। ਅਸੀਂ ਮੰਨ ਕੇ ਚੱਲੋ ਜੀ, ਅਸੀਂ ਇੱਕ ਫੀਡ ਤਿਆਰ ਕਰਦੇ ਹਾਂ, ਚੂਰਾ ਫੀਡ ਕਹਿੰਦੇ ਜਿਹਨੂੰ।
ਠੀਕ ਆ।
ਉਹ ਅਸੀਂ ਇਹ ਗੱਲ ਕਹਿੰਦੇ ਹਾਂ, ਜੇ ਕਿਸੇ ਵਿਅਕਤੀ ਨੂੰ ਲੋੜ ਹੈ, ਦੇਖੋ, ਬੰਦਾ ਖਾ ਕੇ ਦੱਸ ਸਕਦਾ ਵੀ ਮੈਨੂੰ ਆਹ ਨੁਕਸ ਹੈ।
ਬਿਲਕੁਲ।
ਪਸ਼ੂ ਵਿਚਾਰਾ ਬੋਲ ਨਹੀਂ ਸਕਦਾ, ਠੀਕ ਹੈ। ਅਸੀਂ ਉਸ ਦੇ ਵਿੱਚ ਇਹ ਗੱਲ ਚਾਹੁੰਦੇ ਆ ਵੀ ਜੋ ਵੀ ਅਸੀਂ ਪਸ਼ੂਆਂ ਵਾਸਤੇ ਬਣਾਈਏ, ਆਪਦੇ ਵੱਲੋਂ ਬਿਹਤਰ ਤੋਂ ਬਿਹਤਰ ਬਣਾਈਏ।
ਠੀਕ ਹੈ ਜੀ।
ਠੀਕ ਹੈ। ਉਹਦੇ ਵਿੱਚ ਸਾਡੇ ਕੋਲੇ ਤੁਹਾਨੂੰ ਪਸ਼ੂਆਂ ਵਾਸਤੇ ਦਾਣਾ, ਘੋੜੀਆਂ ਵਾਸਤੇ ਚੋਕਰ। ਇੱਕ ਘੋੜੀਆਂ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਜੇ ਕਿਸੇ ਨੂੰ ਸਪੈਸ਼ਲੀ ਚੋਕਰ ਚਾਹੀਦੀ ਆ, ਘੋੜੀਆਂ ਦੀ ਚੋਕਰ ਚਾਹੀਦੀ ਆ, ਉਹ ਅਸੀਂ ਸਪੈਸ਼ਲ ਸ਼ੁੱਧ ਚੋਕਰ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਮੱਝਾਂ ਵਾਸਤੇ ਚਾਹੀਦੀ ਆ, ਉਹ ਅਸੀਂ ਸ਼ੁੱਧ ਚੋਕਰ ਤਿਆਰ ਹੋਗੀ, ਉਹਦੇ ਵਿੱਚ ਵੀ ਸਾਡੀ ਗਾਰੰਟੀ ਹੋਊਗੀ। ਜੇ ਕਿਸੇ ਵਿਅਕਤੀ ਨੂੰ ਚਾਹੀਦੀ ਆ, ਸਾਡੀ ਪਿਓਰਟੀ ਦੀ ਸਾਡੀ ਖੁਦ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ, ਸਾਰੇ ਪ੍ਰੋਡਕਟਾਂ ਦੀ ਤੁਹਾਡੀ ਮਤਲਬ ਪਿਓਰਿਟੀ ਦੀ ਗਾਰੰਟੀ ਆ।
ਹਾਂਜੀ, ਅਸੀਂ ਪ੍ਰੋਡਕਟ ਹੀ ਉਹ ਬਣਾਉਂਦੇ ਆ, ਪ੍ਰੋਡਕਟ ਹੀ ਉਹ ਬਣਾਉਂਦੇ ਆ ਜਿਹਦੇ ਸਾਨੂੰ ਪਹਿਲਾਂ ਐਕਸਪੈਰੀਮੈਂਟ ਕਰਕੇ ਵੀ ਜਿਹਦੀ ਸਾਨੂੰ ਤਸੱਲੀ ਹੈ ਜੀ।
ਠੀਕ ਆ।
ਸਾਡੀ ਫੀਡ ਪਾ ਕੇ ਪਸ਼ੂਆਂ ਨੂੰ 10ਵੇਂ ਦਿਨ ਸਾਡੀ ਗਾਰੰਟੀ ਨਾਲ ਦੁੱਧ ਦਾ ਫਰਕ ਪਊਗਾ ਜੀ।
ਸੋ ਬਾਈ ਕਹਿੰਦਾ ਵੀ ਜਿੰਨੇ ਵੀ ਪ੍ਰੋਡਕਟ ਅਸੀਂ ਲਾਂਚ ਕਰਦੇ ਆ, ਲਾਂਚ ਕਰਨ ਤੋਂ ਪਹਿਲਾਂ ਆਪਣੇ ਪ੍ਰੋਡਕਟ ਨੂੰ ਖੁਦ ਵਰਤ ਕੇ ਦੇਖਦੇ ਆਂਗੇ, ਤੇ ਜੇ ਉਹ ਇਹਨਾਂ ਨੂੰ ਲੱਗਦਾ ਵੀ ਲਾਹੇਵੰਦ ਆ ਜਾਂ ਉਹ ਪ੍ਰੋਪਰ ਉਹ ਚੀਜ਼ ਜਿਹੜੀ ਤਿਆਰ ਹੋ ਗਈ ਕਿ ਆਪਾਂ ਸਾਰੇ ਖਾ ਸਕਦੇ ਆਂਗੇ, ਤਾਂ ਹੀ ਉਹ ਪ੍ਰੋਡਕਟ ਨੂੰ ਇਹ ਲਾਂਚ ਕਰਦੇ ਨੇ।
ਹਾਂਜੀ।
ਅਦਰਵਾਈਜ਼ ਉਹਦੇ ਵਿੱਚ ਸੋਧ ਕਰਦੇ ਨੇ ਕਾਫੀ ਲੰਮੇ ਸਮੇਂ ਤੋਂ।
ਹੁਣ ਅਸੀਂ ਜੋ ਸ਼ੂਗਰ ਫ੍ਰੀ ਆਟਾ ਬਣਾਇਆ ਜੀ, ਸਾਨੂੰ ਇਸ ਦੇ ਉੱਤੇ ਸਰਚ ਕਰਦਿਆਂ ਨੂੰ 3 ਮਹੀਨੇ ਹੋ ਗਏ ਜੀ।
ਹਾਂਜੀ ਬਾਈ। ਹੂੰ
ਸਾਨੂੰ ਚੰਡੀਗੜ੍ਹ ਇੱਕ ਡਾਕਟਰ ਸਾਹਿਬ ਨੇ, ਅਸੀਂ ਉਹਨਾਂ ਨਾਲ 2 ਵਾਰੀ ਜਾ ਕੇ ਮਿਲ ਕੇ, ਸਾਡੇ ਕੋਈ ਪਰਸਨਲ ਮਿੱਤਰ ਦੇ ਮਿੱਤਰ ਨੇ ਉਹ, ਅਸੀਂ ਉਹਨਾਂ ਨੂੰ ਪੁੱਛ ਕੇ ਜੋ ਇਹਦੇ ਵਿੱਚ ਕਮੀਆਂ ਪੇਸ਼ੀਆਂ ਸੀਗੀਆਂ ਜੀ, ਅਸੀਂ ਉਹ ਕੱਢੀਆਂ।
ਹੂੰ ਠੀਕ ਹੈ ਜੀ।
ਦੇਖੋ, ਪਹਿਲੀ ਵਾਰ ਕਿਸੇ ਤੋਂ ਸਹੀ ਚੀਜ਼ ਨਹੀਂ ਬਣਦੀ। ਦੇਖੋ, ਅਸੀਂ ਕੋਈ ਐਡੇ ਮਤਲਬ ਉਹ ਨਹੀਂ ਹੈਗੇ ਵੀ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਆ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਪਰ ਅਸੀਂ ਓਨਾ ਚਿਰ ਇਹਨੂੰ ਮਾਰਕੀਟ ਦੇ ਵਿੱਚ ਨਹੀਂ ਉਤਾਰਿਆ ਜਿੰਨਾ ਚਿਰ ਸਾਨੂੰ ਇਹਦਾ ਰਿਜ਼ਲਟ ਸਹੀ ਨਹੀਂ ਮਿਲਿਆ।
ਹੂੰ ਹੂੰ ਹੁੰਦੀਆਂ ਨੇ ਜੀ, ਹੁੰਦੀਆਂ ਨੇ, ਬਿਲਕੁਲ।
ਹੁਣ ਅਸੀਂ 50 ਬੰਦਿਆਂ ਨੂੰ ਦਿੱਤਾ ਤੇ ਵਿੱਚੋਂ ਸਾਨੂੰ 50 ਦੇ 50 ਦਾ ਇਹ ਆਇਆ ਕਿ ਇਹ ਸਹੀ ਆਟਾ ਹੈ।
ਮਤਲਬ ਰਿਜ਼ਲਟ ਜਿਹੜਾ ਪੋਜ਼ਿਟਿਵ ਆਇਆ ਤਾਂ ਹੀ ਬਾਈ ਉਹਨਾਂ ਨੇ ਜਿਹੜਾ ਇਹਨੂੰ ਮਾਰਕੀਟ ਦੇ ਵਿੱਚ ਮਤਲਬ।
ਤੁਸੀਂ ਕੋਈ ਦਵਾਈ ਲੈ ਰਹੇ ਹੋ, ਕਿਸੇ ਵੀ ਪ੍ਰਕਾਰ ਦੀ ਕੋਈ ਵੀ ਦਵਾਈ ਲੈ ਰਹੇ ਹੋ, ਠੀਕ ਹੈ, ਤੁਸੀਂ ਸ਼ੂਗਰ ਦੀ ਦਵਾਈ ਲੈ ਰਹੇ ਹੋ, ਬੀਪੀ ਦੀ, ਕੋਲੇਸਟ੍ਰੋਲ ਦੀ, ਜੇ ਤੁਹਾਡੀ ਦਵਾਈ ਇੱਕ ਗੁਣਾ ਕੰਮ ਕਰਦੀ ਆ, ਤੁਸੀਂ ਇਸ ਪ੍ਰੋਡਕਟ ਨੂੰ ਸਾਡੇ ਨੂੰ ਵਰਤੋਗੇ ਤਾਂ ਉਹ 10 ਗੁਣਾ ਜਾ ਕੇ ਕੰਮ ਕਰੂਗੀ।
ਹੂੰ ਹੂੰ ਸੋ ਕੋਈ ਵੀ ਪ੍ਰੋਡਕਟ ਆ, ਬਾਈ ਕਹਿੰਦਾ ਜਿਵੇਂ ਕਹਿ ਲਈਏ ਆਪਾਂ ਵੀ ਦਵਾਈ ਤਾਂ ਨਹੀਂ ਹੁੰਦਾ, ਹਾਂ, ਜਿਹੜੀ ਆਪਣੀ ਖਾਣ ਵਾਲੀ ਚੀਜ਼ ਆ, ਆਟਾ, ਰੋਟੀ ਜੋ ਵੀ ਹੈ, ਪਰ ਉਹਦਾ ਬਹੁਤ ਵੱਡਾ ਰੋਲ ਹੁੰਦਾ ਕਿ ਆਪਣੀ ਜਿਹੜੀ ਮੈਡੀਸਨ ਆਪਾਂ ਲੈ ਰਹੇ ਆ, ਆਪਣੇ ਸਰੀਰ ਤੇ ਪ੍ਰੋਪਰ ਵਰਕ ਕਰ ਰਹੀ ਆ, ਉਹਨੂੰ ਲੱਗ ਰਹੀ ਆ ਦਵਾਈ।
ਹਾਂਜੀ,
ਜਿਵੇਂ ਆਪਾਂ ਪੰਜਾਬੀ ਚ ਪਿੰਡਾਂ 'ਚ ਕਹਿੰਦੇ ਆ ਕਿ ਭਾਈ ਦਵਾਈ ਲੱਗੀ ਨਹੀਂ, ਤਾਂ ਉਹ ਦਵਾਈ ਜਿਹੜੀ ਆਪਣੇ ਸਰੀਰ ਨੂੰ ਲੱਗਣ ਲੱਗ ਜਾਂਦੀ ਹੈ ਜੇ ਤੁਸੀਂ ਇਹਨਾਂ ਦੇ ਪ੍ਰੋਡਕਟ ਯੂਜ਼ ਕਰਦੇ ਹੋ, ਕਿਉਂਕਿ ਸਾਰੇ ਨੈਚੁਰਲ ਨੇ।
ਉਹਦਾ ਕਾਰਨ ਇਹ ਹੈ ਜੀ, ਉਹਦਾ ਕਾਰਨ ਇਹ ਹੈ ਜੀ, ਜਿਵੇਂ ਪਹਿਲਾਂ ਡਾਕਟਰ ਕਹਿੰਦੇ ਹੁੰਦੇ ਸੀ, ਵੈਦ ਕਹਿੰਦੇ ਹੁੰਦੇ ਸੀ, ਇਲਾਜ ਨਾਲੋਂ ਪਰਹੇਜ਼ ਚੰਗਾ।
ਹਾਂਜੀ, ਹਾਂ, ਇਲਾਜ ਨਾਲ।
ਸ਼ੂਗਰ ਫ੍ਰੀ ਆਟਾ ਬਣਾਉਣ ਦਾ ਕਾਰਨ ਇਹ ਹੈ ਜੀ ਸਾਡਾ ਵੀ ਉਹਦੇ ਵਿੱਚ ਜਿਹੜੀ ਕਣਕ ਹੈ, ਇਹ ਇੱਕ ਆਪਣੇ ਸਰੀਰ ਨੂੰ ਸ਼ੂਗਰ ਖੰਡ ਨਾਲੋਂ ਵੀ ਵੱਧ ਦਿੰਦਾ ਜੀ।
ਠੀਕ ਹੈ ਜੀ।
ਆਪਾਂ ਨੂੰ ਡਾਕਟਰ ਇਹੀ ਕਹਿੰਦੇ ਆ ਵੀ ਭਾਈ ਕਣਕ ਘੱਟ ਤੋਂ ਘੱਟ ਵਰਤੋ।
ਠੀਕ ਹੈ। ਮੰਨ ਲਓ ਵੀ ਹੁਣ ਇੱਕ ਇਨਸਾਨ ਨੇ ਰੋਟੀ ਤਾਂ ਖਾਣੀ ਹੈ, ਢਿੱਡ ਤਾਂ ਉਹਨੇ ਭਰਨਾ ਹੀ ਆਪਦਾ। ਜਦੋਂ ਉਹਨੂੰ ਸਹੀ ਚੀਜ਼ ਨਹੀਂ ਮਿਲਦੀ, ਉਹ ਕਣਕ ਦੀ ਰੋਟੀ ਖਾਂਦਾ ਜੀ, ਉਹਦਾ ਸ਼ੂਗਰ ਲੈਵਲ ਉੱਥੇ ਹੀ ਫੇਰ ਆ ਜਾਂਦਾ, ਅਪ ਹੋ ਜਾਂਦਾ।
ਅਪ ਹੋ ਜਾਂਦਾ ਗਾ।
ਸਾਡੇ ਕੋਲੇ ਇੱਕ ਪੇਸ਼ੈਂਟ ਆਇਆ, ਉਹਨੂੰ ਇਨਸੂਲਿਨ ਲੱਗਦਾ ਸੀਗਾ।
ਠੀਕ ਆ,
ਉਹਨੇ ਆਪਣਾ ਪ੍ਰੋਡਕਟ ਯੂਜ਼ ਕੀਤਾ 2 ਮਹੀਨੇ, ਠੀਕ ਹੈ ਜੀ। 2 ਮਹੀਨੇ ਯੂਜ਼ ਕਰਕੇ ਉਹਨੂੰ ਪਤਾ ਲੱਗਿਆ, ਉਹਦਾ ਸ਼ੂਗਰ ਤੁਸੀਂ ਯਕੀਨ ਮੰਨਿਓ 450 ਤੋਂ 150 ਦੇ ਕਰੀਬ ਕਰੀਬ ਰਹਿਣ ਲੱਗਿਆ, ਕਦੇ 170 140 ਦੇ ਵਿੱਚ ਵਿੱਚ ਰਹਿਣ ਲੱਗਿਆ।
ਸਹੀ, ਨਾਰਮਲ ਹੋ ਗਿਆ ਮਤਲਬ ਉਹਦਾ ਸ਼ੂਗਰ ਜਿਹੜਾ
ਹਾਂਜੀ, ਉਹਦੇ ਪਹਿਲਾਂ ਦਵਾਈ ਨਹੀਂ ਕੰਮ ਕਰਦੀ ਸੀ, ਮਤਲਬ ਦਵਾਈ ਵੀ ਕੰਮ ਕਰਨ ਲੱਗ ਗਈ।
ਦਵਾਈ ਪ੍ਰੋਪਰ ਕੰਮ ਕਰਨ ਲੱਗ ਗਈ।
ਹਾਂਜੀ, ਇਹ ਸ਼ੂਗਰ ਫ੍ਰੀ ਆਟੇ ਦੀ ਸਾਡੇ ਦੀ ਸਪੈਸ਼ਲਿਸਟ ਹੈ।
ਹਾਂ, ਬਾਈ ਕਹਿੰਦਾ ਅਸੀਂ ਕਿਸੇ ਨੂੰ ਗੁੰਮਰਾਹ ਨਹੀਂ ਕਰਦੇ ਕਿ ਆਟਾ ਖਾ ਕੇ ਹੀ ਸ਼ੂਗਰ ਥੱਲੇ ਆਉਂਦਾ, ਕਿਉਂਕਿ ਆਟਾ ਖਾਣ ਨਾਲ ਜਿਹੜੀ ਦਵਾਈ ਆ ਉਹ ਪ੍ਰੋਪਰ ਤੁਹਾਡੇ ਸਰੀਰ ਦੇ ਵਿੱਚ ਬਾਡੀ ਦੇ ਉੱਤੇ ਵਰਕ ਕਰਨ ਲੱਗ ਜਾਂਦੀ ਹੈ। ਕਿਉਂਕਿ ਆਪਾਂ ਦਵਾਈਆਂ ਖਾਈ ਜਾਂਦੇ ਆ, ਪਲੱਸ ਕੀ ਜਿਹੜੀ ਆਪਣੀ ਡਾਈਟ ਦੇ ਅਕੋਰਡਿੰਗ ਜਿਹੜੀ ਦਵਾਈ ਆ, ਮੈਡੀਸਨ ਆਪਣੇ ਸਰੀਰ ਦੇ ਉੱਤੇ ਕੋਈ ਵੀ ਅਸਰ ਨਹੀਂ ਦਿਖਾਉਂਦੀ। ਜਿਵੇਂ ਸ਼ੂਗਰ ਦੀ ਦਵਾਈ ਆ, ਸ਼ੂਗਰ ਲੈਵਲ ਉਹੀ 470, 370, 500 ਦੇ ਨੇੜੇ ਤੇੜੇ ਨੀਅਰ ਅਬਾਊਟ ਰਹਿੰਦਾ ਗਾ, ਪਰ ਆਪਾਂ ਮੈਡੀਸਨ ਲਈ ਜਾਂਦੇ ਆ, ਸ਼ੂਗਰ ਲੈਵਲ ਥੱਲੇ ਨਹੀਂ ਆਉਂਦਾ। ਇਹ ਕਹਿੰਦੇ ਜਦੋਂ ਤੁਸੀਂ ਸਾਡੇ ਪ੍ਰੋਡਕਟ ਵਰਤੋਗੇ ਤਾਂ ਜਿਹੜੀ ਮੈਡੀਸਨ ਆ ਤੁਹਾਡੇ ਸਰੀਰ ਦੇ ਉੱਪਰ ਪ੍ਰੋਪਰ ਵਰਕ ਕਰੂਗੀ, ਜਿਹਦੇ ਨਾਲ ਤੁਹਾਡਾ ਸ਼ੂਗਰ ਲੈਵਲ ਆ ਉਹ ਨਾਰਮਲ ਹੋ ਜਾਊਗਾ। ਸੋ ਇਹੀ ਗੱਲ ਆ ਨਾ ਬਾਈ ਜੀ?
ਹਾਂਜੀ।
ਤੇ ਬਾਕੀ ਜਿਹੜੇ ਹੋਰ ਬਾਈ ਪ੍ਰੋਡਕਟ ਆ ਗਏ ਨਾ, ਆਪਾਂ ਜਿਵੇਂ ਡੰਗਰਾਂ ਦੇ ਪ੍ਰੋਡਕਟਾਂ ਦੀ ਗੱਲ ਕਰੀ ਜਾਂਦੇ ਸੀਗੇ, ਤੇ ਜਿਵੇਂ ਕਿਸੇ ਨੇ ਅੱਜ ਕੱਲ੍ਹ ਵੀ ਮਤਲਬ ਡੈਰੀ ਫਾਰਮ ਦਾ ਜਿਹੜਾ ਕਿੱਤਾ ਕਾਫੀ ਜ਼ਿਆਦਾ ਵਿਕਸਿਤ ਹੋ ਰਿਹਾ ਹੈਗਾ, ਦੁੱਧ ਵਧਾਉਣ ਵਾਸਤੇ ਕੋਈ ਫੀਡ ਦੀ ਜ਼ਰੂਰਤ ਹੁੰਦੀ ਹੈ ਕਿਸੇ ਨੂੰ, ਜਾਂ ਕੋਈ ਮਤਲਬ ਨਵੇਂ ਜਿਹੜੇ ਬਛਰੂ ਕਟਰੂ ਤਿਆਰ ਕਰ ਰਹੇ ਨੇ ਅੱਜ ਕੱਲ੍ਹ, ਤਾਂ ਉਹਨਾਂ ਵਾਸਤੇ ਕੋਈ ਜਿਹੜੀ ਫੀਡ ਤੁਸੀਂ ਇੱਥੋਂ ਤਿਆਰ ਕਰਦੇ ਨੇ ਜਾਂ ਆਪਣਾ ਜਿਹੜਾ ਸਮਾਨ ਲੈ ਕੇ ਆਉਂਦੇ ਨੇ ਫੇਰ ਤੁਸੀਂ?
ਹਾਂਜੀ। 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 ਹਾਂਜੀ, ਸਾਡੇ ਕੋਲ ਸਮਾਨ ਵੀ ਮਿਲ ਜਾਂਦਾ ਜੀ।
ਹੂੰ
ਖਲ, ਬੜੇਵੇਂ, ਚੋਕਰ, ਚਣਾ ਛਿਲਕਾ, ਜੋ ਵੀ ਪਸ਼ੂਆਂ ਦੇ ਵਰਤਣ ਵਾਲਾ ਸਮਾਨ ਹੈ ਜੀ, ਉਹ ਸਾਡੇ ਕੋਲੇ ਮਿਲ ਜਾਂਦਾ ਹੈ। ਬੜੇਵੇਂ ਚਾਹੀਦੇ, ਉਹ ਵੀ ਸਾਡੇ ਕੋਲੋਂ ਮਿਲ ਜਾਂਦੇ ਆ।
ਠੀਕ ਆ।
ਇੱਕ ਅਸੀਂ, ਮੈਂ ਤੁਹਾਨੂੰ ਗੱਲ ਦੱਸਦਾ, ਦੇਖੋ ਫੀਡ ਹਰੇਕ ਬੰਦਾ ਬਣਾਉਂਦਾ, ਕੰਪਨੀਆਂ ਦਾ ਕੀ ਮਸਲਾ ਹੋਇਆ ਪਿਆ, ਇੱਕ ਵਾਰੀ ਕਿਸਾਨ ਨੂੰ ਦੁੱਧ ਵਾਧਾ ਦਿਖਾ ਦਿੰਦੇ ਜੀ, ਕਿਸਾਨ ਦੇ ਮਨ ਦੇ ਵਿੱਚ ਇੱਕ ਮਤਲਬ ਵੀ ਤਸੱਲੀ ਹੋ ਜਾਂਦੀ ਹੈ ਵੀ ਜਿਹੜਾ ਆਪਾਂ ਨੂੰ ਫੀਡ ਮਿਲੀ ਹੈ ਉਹਦੇ ਨਾਲ ਆਪਣੇ ਪਸ਼ੂ ਦੁੱਧ ਵੱਧ ਗਏ।
ਹੂੰ ਬਿਲਕੁਲ
ਪਰ ਉਹਦਾ ਇੱਕ ਵੀਕ ਪੁਆਇੰਟ ਹੈ ਜੀ, ਗਾਹਾਂ ਨੂੰ ਪਸ਼ੂਆਂ ਦੇ ਵਿੱਚ ਪ੍ਰੈਗਨੈਂਸੀ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਆਉਂਦੀ ਹੈ ਜੀ, ਅੱਜ ਕੱਲ੍ਹ ਮੋਸਟਲੀ ਦਿੱਕਤ ਆ ਰਹੀ ਆ।
ਮੋਸਟਲੀ ਇਹੀ ਪ੍ਰੋਬਲਮ ਆ, ਜਿਹੜਾ ਕੁਛ ਪਸ਼ੂਆਂ ਨੂੰ ਦੇ ਹੋ ਰਿਹਾ ਗਾਹਾਂ ਇਨਸਾਨਾਂ ਦੇ ਦੁੱਧ ਇਨਸਾਨਾਂ ਨੇ ਪੀਣਾ ਜੀ।
ਬਿਲਕੁਲ,
ਅਸੀਂ ਜਿਹੜੀ ਇਹ ਫੀਡ ਬਣਾਉਂਦੇ ਆ ਜੀ, ਅਸੀਂ ਨੈਚੁਰਲ ਤਰੀਕੇ ਨਾਲ ਬਣਾਉਂਦੇ ਆ ਜਿਹੜੀ, ਪਰ ਉਹਦੀ ਮਾਤਰਾ ਸਹੀ ਕਰਕੇ ਬਣਾਉਂਦੇ ਆ। ਕਈ ਵਾਰੀ ਭਰਾ ਸਾਡੇ ਕੋਲੇ ਆ ਜਾਂਦੇ ਆ, ਭਰਾ ਕਹਿ ਦਿੰਦੇ ਆ ਵੀਰੇ ਮੱਕੀ ਜ਼ਿਆਦਾ ਪਾ ਦੇ, ਸੀਰਾ ਪਾ ਦੇ, ਪਰ ਪਤਾ ਚੱਲ ਕਿ ਹਰੇਕ ਚੀਜ਼ ਰੁੱਤ ਮੁਤਾਬਕ ਪਾਈ ਜਾਂਦੀ ਹੈ ਜੀ।
ਰੁੱਤ ਮੁਤਾਬਕ ਸਹੀ ਗੱਲ,
ਹੁਣ ਸੀਰਾ ਗਰਮ ਹੁੰਦਾ ਬਹੁਤ ਜ਼ਿਆਦਾ ਜੀ। ਇੱਕ ਆਪਣਾ ਜਿਹੜਾ ਆਮ ਕਿਸਾਨ ਹੈ, ਉਹਨੂੰ ਜਿਹੜੀ ਜਿਵੇਂ ਮਤਲਬ ਕੰਪਨੀਆਂ ਗਾਈਡੈਂਸ ਕਰੀ ਜਾਂਦੀਆਂ, ਉਹ ਵਿਚਾਰਾ ਉਵੇਂ ਚੱਲੀ ਜਾਂਦਾ ਜੀ। ਕਿਸਾਨ ਭਰਾਵਾਂ ਨੂੰ ਉਵੇਂ ਹੀ ਗਾਈਡੈਂਸ, ਉਹ ਸਸਤੀਆਂ ਚੀਜ਼ਾਂ ਨੂੰ ਗਾਈਡੈਂਸ ਕਰਕੇ ਕੱਲ੍ਹ ਉਹ ਸਾਡੇ ਕੋਲੇ ਵੀ ਆ ਕੇ ਆਈਂ ਕਹਿੰਦੇ ਆ। ਅਸੀਂ ਪਹਿਲਾਂ ਉਹਨਾਂ ਨੂੰ ਸਮਝਾਉਂਦੇ ਆ ਵੀਰੇ ਵੀ ਗਰਮੀ ਦੇ ਵਿੱਚ ਇਹ ਚੀਜ਼ਾਂ ਪਾਉਣੀਆਂ ਨਹੀਂ ਚਾਹੀਦੀਆਂ, ਰੁੱਤ ਰੁੱਤ ਦੇ ਮੇਵੇ ਆ ਜੀ।
ਰੁੱਤ ਰੁੱਤ ਦੇ ਮੇਵੇ ਹੁੰਦੇ ਨੇ, ਜਿਵੇਂ ਕਹਿੰਦੇ ਰੁੱਤ ਰੁੱਤ ਦੇ ਮੇਵੇ ਹੁੰਦੇ ਨੇ, ਉਹਦੇ ਅਕੋਰਡਿੰਗ ਬਾਈ ਹੋਰੇ ਕਹਿੰਦੇ ਅਸੀਂ ਜਿਹੜੀ ਫੀਡ ਵਗੈਰਾ ਉਹ ਤਿਆਰ ਕਰ ਦਿਆਂਗੇ। ਸੋ ਡੰਗਰਾਂ ਨੂੰ ਵੀ ਡੰਗਰ ਸਮਝ ਕੇ ਨਹੀਂ ਕਹਿਣ ਦਾ ਮਤਲਬ ਕਿ ਆਪਾਂ ਫੀਡ ਪਾਉਣੀ, ਸੋ ਉਹਨਾਂ ਨੂੰ ਇੱਕ ਆਪਣਾ ਜਿਹੜਾ ਮੈਂਬਰ ਸਮਝ ਕੇ ਉਸ ਤਰੀਕੇ ਨਾਲ ਜਿਹੜੀ ਫੀਡ ਨੂੰ ਪ੍ਰੋਪਰਲੀ ਆਪਾਂ ਤਿਆਰ ਕਰ ਦਿਆਂਗੇ, ਜਿਹਦੇ ਨਾਲ ਕਿ ਉਹਨਾਂ ਦੀ ਜਿਹੜੀ ਪ੍ਰੋਪਰ ਸਿਹਤ ਦਾ ਧਿਆਨ ਰੱਖਿਆ ਜਾਂਦਾ ਬਾਈ, ਹਨਾ?
ਅਸੀਂ ਵੀਰੇ ਖੁਦ 15 ਸਾਲ ਪਸ਼ੂ ਰੱਖੇ ਨੇ, ਦੁੱਧ ਘਰ ਦਾ ਹੁੰਦਾ ਸੀਗਾ, ਠੀਕ ਹੈ। ਮੈਨੂੰ ਮੇਰੇ ਮਨ ਦੇ ਵਿੱਚ ਇੱਕ ਗੱਲ ਹੈ, ਜੋ ਕਿਸਾਨ ਹੈ ਉਹ ਪਹਿਲਾਂ ਹੀ ਖੇਤੀ ਕਰਕੇ ਬਹੁਤ ਔਖਾ ਟਾਈਮ ਲੰਘਾ ਰਿਹਾ ਆਪਦਾ। ਖੇਤੀ ਦੇ ਵਿੱਚੋਂ ਬਚਣ ਬਚਾਉਣ ਨੂੰ ਕੁਛ ਨਹੀਂ, ਉਹ ਵਿਚਾਰਾ ਦੁੱਧ ਪਾ ਕੇ ਆਪਦਾ ਦੋ ਪਸ਼ੂ ਪਾਲ ਕੇ ਟਾਈਮ ਪਾਸ ਕਰਦਾ। ਸਾਡੀ ਸੋਚ ਇਹ ਹੈ ਵੀ ਉਹਨੂੰ ਉਸਦੇ ਨਾਲ ਉਹਦੀ ਮਦਦ ਕੀਤੀ ਜਾਵੇ, ਉਹਨੂੰ ਸਹੀ ਚੀਜ਼ ਦੇ ਕੇ।
ਠੀਕ ਹੈ ਜੀ।
ਸਾਡੇ ਰੇਟ ਵੀ ਜਾਇਜ਼ ਹੈ, ਸਮੇਂ-ਸਮੇਂ ਨਾਲ ਜਿਹੜਾ ਸਾਡਾ ਰੇਟ ਹੈ ਉਹ ਇਹ ਨਹੀਂ ਹੈਗਾ ਵੀ ਜੇ ਅੱਜ ਸਾਡੇ ਕੋਲ ਸਹੀ ਚੀਜ਼ ਮਿਲਦੀ ਹੈ ਵੀ ਉਹਦਾ ਅਸੀਂ ਰੇਟ ਕੋਈ 4 ਗੁਣਾ ਪਾਉਂਦੇ ਹਾਂ। ਅਸੀਂ ਉਹਦੇ ਵਿੱਚ ਇਹ ਵੀ ਨਹੀਂ ਗਾ ਵੀ ਜੇ ਸਾਡੇ ਕੋਲ ਚੀਜ਼ ਕੋਈ ਸਹੀ ਬਣਦੀ ਆ ਉਹਦਾ ਅਸੀਂ ਰੇਟ ਜ਼ਿਆਦਾ ਲੈਂਦੇ ਹਾਂ।
ਠੀਕ ਹੈ ਜੀ।
ਠੀਕ ਹੈ, ਰੇਟ ਦੀ ਤੇ ਚੀਜ਼ ਦੀ ਸਾਡੀ ਫੁੱਲ ਗਾਰੰਟੀ ਹੋਊਗੀ। ਤੁਸੀਂ ਮਾਰਕੀਟ ਦੇ ਵਿੱਚ ਪਤਾ ਕਰ ਲਓ, ਕਿਤੇ ਵੀ ਪਤਾ ਕਰ ਲਓ, ਜੇ ਸਾਡੇ ਰੇਟ ਦੇ ਵਿੱਚ ਤੇ ਸਾਡੇ ਕਿਸੇ ਵੀ ਚੀਜ਼ ਦੇ ਵਿੱਚ ਸਾਨੂੰ ਆ ਕੇ ਤੁਸੀਂ ਦੱਸ ਦਿਓ, ਅਸੀਂ ਤੁਹਾਡੇ ਦੇਣਦਾਰ।
ਠੀਕ ਹੈ ਜੀ। ਸੋ ਜੇਕਰ ਇਹ ਪ੍ਰੋਡਕਟ ਬਾਈ ਤੁਹਾਡੇ ਤੋਂ ਕਿਸੇ ਨੇ ਘਰ ਬੈਠੇ ਮੰਗਵਾਉਣੇ ਹੋਣ, ਹਨਾ, ਕਿਉਂਕਿ ਹਰ ਇੱਕ ਬੰਦਾ ਟਰੈਵਲ ਨਹੀਂ ਕਰਦਾ, ਹੁਣ ਵੀਡੀਓ ਦੇਖਦੇ ਨੇ ਲੋਕ ਤਾਂ ਸੋਚਦੇ ਨੇ ਵੀ ਆਪਾਂ ਵੀ ਇਹ ਪ੍ਰੋਡਕਟ ਨੂੰ ਵਰਤ ਕੇ ਦੇਖੀਏ, ਤਾਂ ਤੁਸੀਂ ਕੋਰੀਅਰ ਵਗੈਰਾ ਕਰ ਦੋਗੇ ਜੀ?
ਹਾਂਜੀ, ਉਹਦਾ ਕੋਰੀਅਰ ਵੀ ਕਰਾਂਗੇ ਵੀਰੇ। ਜਿਹੜਾ ਡਿਲੀਵਰੀ ਖਰਚਾ ਹੋਊਗਾ ਉਹ ਕਸਟਮਰ ਨੂੰ ਦੇਣਾ ਪੈਂਦਾ ਜੀ।
ਕਸਟਮਰ ਨੂੰ।
ਕਾਰਨ ਉਹਦਾ ਇਹ ਹੈ ਜੀ, ਕਿਉਂਕਿ ਹਲੇ ਮੰਨ ਕੇ ਚੱਲੋ ਵੀ ਸਾਡੇ ਕੋਲੇ ਅਸੀਂ ਰਿਟੇਲ ਕਰ ਰਹੇ ਹਾਂ, ਹੋਲਸੇਲ ਅਸੀਂ ਹੌਲੀ ਹੌਲੀ ਵਧਾ ਰਹੇ ਹਾਂ।
ਕਿਉਂਕਿ ਇਹ ਬਾਕੀ ਵਜਨਦਾਰ ਚੀਜ਼ਾਂ ਆ ਜਾਂਦੀਆਂ ਨੇ ਬਾਈ, ਖਰਚਾ ਤਾਂ ਫਿਰ ਡਿਲੀਵਰੀ ਦਾ ਪੈਂਦਾ।
ਹਾਂਜੀ, ਜਦੋਂ ਮੰਨ ਲਓ ਵੀ ਰੂਟੀਨ ਬਾਅਦ ਚੱਲ ਪਿਆ, ਫਿਰ ਅਸੀਂ ਆਪ ਖੁਦ ਦਿਆ ਕਰਾਂਗੇ ਹੋਮ ਡਿਲੀਵਰੀ।
ਠੀਕ ਹੈ ਜੀ। ਸੋ ਜਿਹੜਾ ਇਹਦਾ ਮਤਲਬ ਤੁਹਾਡੇ ਨਾਲ ਕੰਟੈਕਟ ਕਰਨਾ ਤਾਂ ਤੁਹਾਡਾ ਜਿਹੜਾ ਕੰਟੈਕਟ ਨੰਬਰ ਆ ਬਾਈ ਉਹਨਾਂ ਨੂੰ ਵੀਡੀਓ ਦੇ ਵਿੱਚ ਸ਼ੇਅਰ ਕਰ ਦਿਓ ਨਾ ਦਰਸ਼ਕਾਂ ਨੂੰ ਆਪਣੇ ਨੂੰ।
ਹਾਂਜੀ, ਜੇ ਕਿਸੇ ਵੀਰ ਭਰਾ ਨੇ ਕੰਟੈਕਟ ਨੰਬਰ ਕਰਨਾ ਸਾਡਾ, ਇਹ ਮੇਰੇ ਛੋਟੇ ਬ੍ਰਦਰ ਨੇ, ਇਹਨਾਂ ਦਾ ਨੰਬਰ ਹੈ, ਮੇਰਾ ਨੰਬਰ ਹੈ, ਮੇਰਾ ਨੰਬਰ 98777 43227, ਇਹਨਾਂ ਦਾ 62392 56691। ਕਿਸੇ ਵੀ ਵੀਰ ਭਾਈ ਨੂੰ ਮਤਲਬ ਚਾਹੀਦਾ ਮਾਲ ਦੀ, ਚੀਜ਼ ਦੀ ਸਾਡੀ ਫੁੱਲ ਬਟਾ ਫੁੱਲ ਗਾਰੰਟੀ ਹੋਊਗੀ। ਜੇ ਕਿਸੇ ਦਾ ਸਾਡੇ ਮਾਲ ਕਰਕੇ ਕੋਈ ਨੁਕਸਾਨ ਹੁੰਦਾ, ਅਸੀਂ ਇੱਥੋਂ ਤੱਕ ਵੀ ਗਾਰੰਟੀ ਲੈਂਦੇ ਹਾਂ, ਜੇ ਕੋਈ ਸਾਡਾ ਬੇਸਨ ਵਰਤਦਾ, ਉਹਦਾ ਕੋਈ ਚੀਜ਼ ਖਰਾਬ ਹੁੰਦੀ ਆ, ਅਸੀਂ ਉਹਦੀ ਨਾਲ ਭਰਪਾਈ ਦੇਵਾਂਗੇ।
ਦੇਣਦਾਰ ਆ ਬਾਈ ਹੋਰੇ। ਸੋ ਜਿਹੜਾ ਐਡਰੈਸ ਆ ਪ੍ਰੋਪਰ ਤਲਵੰਡੀ ਦੇ ਨੇੜੇ ਨੇੜੇ ਦੇ ਤੇ ਤਲਵੰਡੀ ਦੇ ਲੋਕ ਇੱਥੇ ਵਿਜ਼ਿਟ ਕਰਕੇ ਜਿਹੜੇ ਆਪਣੇ ਪ੍ਰੋਡਕਟ ਤੁਸੀਂ ਖਰੀਦ ਸਕਦੇ ਹੋ। ਸੋ ਦੋਸਤੋ, ਐਡਰੈਸ ਆ ਜਿਹੜਾ ਵੀਡੀਓ ਦੇ ਵਿੱਚ ਪਹਿਲਾਂ ਵੀ ਆਪਾਂ ਸ਼ੇਅਰ ਕਰ ਸਕੇ ਆ, ਤੇ ਇੱਕ ਵਾਰੀ ਫਿਰ ਤੋਂ ਬਾਈ ਐਡਰੈਸ ਆਪਣਾ ਜਿਹੜਾ ਦਰਸ਼ਕਾਂ ਨੂੰ ਦੱਸ ਦਿਓ ਜੀ, ਹਨਾ।
ਤਲਵੰਡੀ ਸਾਬੋ, ਨਜ਼ਦੀਕ ਰਵਿਦਾਸ ਚੌਂਕ, ਰਾਮਾ ਰੋਡ, ਬਾਬਾ ਦੀਪ ਸਿੰਘ ਹੋਸਟਲ ਦੇ ਨਾਲ।
ਸੋ ਇਸ ਐਡਰੈਸ ਦੇ ਉੱਪਰ ਤੁਸੀਂ ਆ ਕੇ ਬਾਈ ਉਹਨਾਂ ਦੀ ਆਟਾ ਚੱਕੀ ਦੇ ਉੱਪਰ ਵਿਜ਼ਿਟ ਕਰਕੇ ਜਿਹੜੇ ਆਪਣੇ ਡੇਲੀ ਡਾਈਟ ਦੇ ਵਿੱਚ ਯੂਜ਼ ਹੋਣ ਵਾਲੇ ਜਿਹੜੇ ਪ੍ਰੋਡਕਟ ਨੇ ਤੁਸੀਂ ਖਰੀਦ ਸਕਦੇ ਹੋ। ਇਹਦੇ ਵਿੱਚ ਆਟਾ, ਦਾਲਾਂ, ਬੇਸਣ, ਸੋ ਸਾਰੇ ਪ੍ਰੋਡਕਟ ਤੁਹਾਨੂੰ ਮਿਲ ਜਾਣਗੇ ਦੋਸਤੋ। ਤੇ ਵੱਧ ਤੋਂ ਵੱਧ ਦੋਸਤ ਬਾਈ ਹੋਰਾਂ ਕੋਲੇ ਪਹੁੰਚ ਕੇ ਇੱਕ ਵਾਰ ਜ਼ਰੂਰ ਇਹਨਾਂ ਪ੍ਰੋਡਕਟਾਂ ਨੂੰ ਯੂਜ਼ ਕਰਕੇ ਦੇਖਿਓ ਜੀ। ਧੰਨਵਾਦ ਜੀ।
ਧੰਨਵਾਦ।